3 ਸਾਲ ਤੋਂ ਆਪਾਂ ਜ਼ਿੰਮੇਵਾਰੀ ਦੀਆਂ ਚਿਹਰੇ ਖੋਲ ਕੇ ਲੰਘਦੇ ਵੜਦੇ ਨੂੰ ਸੁਣਦੇ ਆ, ਕੋਈ ਪੱਤਰਕਾਰ ਭਰਾਵਾਂ ਦੀ ਮਦਦ ਨਾਲ ਕੋਈ ਬੰਦੇ ਸੁਣਦੇ ਆ।
ਤਾਂ ਜੀ, ਸਾਬਕਾ senior vice chairman Khadi board Punjab। ਅੱਜ ਜਿਹੜਾ ਪਾਰਟੀ ਹਾਈ ਕਮਾਂਡ ਦਾ ਸਾਡਾ ਹੁਕਮ ਹੈ, ਹਰੇਕ ਡਿਸਟ੍ਰਿਕਟ 'ਚ ਬਲਾਕ ਲੈਵਲ ਤੇ ਜਿਹੜੇ ਸਾਡੇ ਡੀਐਸਪੀ ਸਾਹਿਬਾਨ ਨੇ, ਹਰੇਕ ਬਲਾਕ ਪ੍ਰਧਾਨ ਨੂੰ ਉੱਥੇ ਹੁਕਮ ਲੱਗਿਆ ਹੈ।
ਕੋਈ ਇਹੋ ਜਿਹੀ ਕਾਰਗੁਜ਼ਾਰੀ ਜਿਹੜੇ ਲੋਕ ਕੋਈ ਠੋਕ ਕੇ, ਜਿਹੜਾ ਇਹਨਾਂ ਦਾ ਆਪਦਾ ਸਮਰਥਕ ਵੀ ਹੈ, ਅੱਜ ਠੋਕ ਕੇ ਛਾਤੀ ਕਹਿ ਦੇਵੇ ਕਿ ਹਾਂ ਜੀ, ਸਰਕਾਰ ਨੇ ਆਹ ਕੰਮ ਕਰਿਆ ਤੇ ਅਸੀਂ ਇਸ ਨਾਲ ਨਸ਼ਾ ਸਾਡਾ ਘਟ ਗਿਆ।
ਜੋ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ, ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਤੁਸੀਂ ਅੰਮ੍ਰਿਤਸਰ ਦੀ ਘਟਨਾ ਦੇਖੀ ਹੈ, ਹੋਰ ਬੜੀਆਂ ਘਟਨਾ ਕਿਹਨਾਂ ਦਾ ਮੈਂ ਜ਼ਿਕਰ ਕਰਾਂ, ਔਰ ਜੋ ਪੰਜਾਬ 'ਚ ਚਿੱਟੇ ਦਾ ਪ੍ਰਸਾਰ ਹੋ ਰਿਹਾ ਹੈ, ਉਹਨਾਂ ਦੇ ਵਿਫਲ ਰਹੀ ਹੈ ਜਿਹੜੀ ਸਰਕਾਰ, ਉਹਨਾਂ ਨੂੰ
ਫ੍ਰੀ ਦੀ ਚੀਜ਼ਾਂ ਦੇ ਲਾਲਚ ਲੋਕਾਂ ਨੂੰ ਝਾਂਸੇ 'ਚ ਲੈਣ ਵਾਲੇ ਜੇ ਬੰਦੇ ਨਾ ਰਹੇ ਤੇ ਬੱਚੇ ਨਾ ਰਹੇ, ਜੇ 2026 ਮਹੀਨਾ ਬਿਜਲੀ ਦਾ ਬਚਾ ਵੀ ਲਓਗੇ, ਦੇ ਕੇ ਕਿਹਨੂੰ ਜਾਓਗੇ? ਨੌਜਵਾਨ ਪੀੜ੍ਹੀ ਰਹਿ ਕਿਹੜੀ ਗਈ ਇੱਥੇ?
ਉਹਨਾਂ ਨੂੰ ਕੰਟਰੋਲ ਕਰਨ ਦੇ ਉੱਪਰ ਵਿਫਲ ਰਹੀ ਹੈ।
ਜਿਹੜਾ ਮਾਂ ਪਿਓ ਡਰਦਾ, ਭੇਜ ਸਕਦਾ ਬਾਹਰ ਭੇਜ ਰਿਹਾ,
ਤਾਂ ਅਸੀਂ ਚਾਹੁੰਦੇ ਹਾਂ ਵੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਜੋ ਬਿਲਕੁਲ ਹੀ ਆਪਣਾ ਜਿਹੜਾ ਫਰਜ਼ ਹੈ ਲੋਕਾਂ ਪ੍ਰਤੀ, ਜੋ ਸਰਕਾਰ ਬਣਨ ਤੋਂ ਪਹਿਲਾਂ ਜਿਸ ਤਰ੍ਹਾਂ ਉਹ ਸਲੋਗਨ ਦਿੰਦੇ ਸੀ, ਪਰ ਉਸ ਤੋਂ ਬਿਲਕੁਲ ਹੀ ਉਲਟ ਹੋ ਗਈ ਹੈ।
ਜਿਹੜਾ ਬਾਹਰ ਭੇਜ ਸਕਦਾ ਭੇਜ ਰਿਹਾ, ਜਿਹੜਾ ਨਹੀਂ ਭੇਜ ਸਕਦਾ ਘਰਾਂ ਪਲਟ ਰਹੇ ਆ। ਇਹ ਤਾਂ ਰੱਬ ਦੇ ਬੰਦੇ ਦੇ ਵਿੱਚ ਪ੍ਰਸ਼ਾਸਨ ਤਾਂ ਖਤਮ ਹੀ ਹੋ ਗਿਆ ਨਾ।
ਉਹਨੂੰ ਚੁਕੰਨਾ ਕਰਨ ਲਈ ਔਰ ਤਾਂ ਕਿ ਸਾਡੇ ਪੰਜਾਬ ਦੇ ਜੋ ਜਾਨ ਮਾਲ ਦੀ ਸੁਰੱਖਿਆ ਹੋ ਸਕੇ, ਉਹਦੇ ਵਾਸਤੇ ਇਹ ਸਾਰੇ ਪੰਜਾਬ 'ਚ ਧਰਨੇ ਦਿੱਤੇ ਜਾ ਰਹੇ ਨੇ ਔਰ ਅਸੀਂ ਆਸ ਕਰਦੇ ਹਾਂ ਤਾਂ ਕਿ ਜਿਹੜੀ ਲੋਕਾਂ ਦੀ ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰ ਸਕਣ।
ਹੁਣ ਤਾਂ ਰੱਬ ਦੇ ਨੇੜੇ ਲਾਤੇ ਸਾਨੂੰ। ਤੇ ਜੋ ਕਰਨਾ ਪਰਮਾਤਮਾ ਅੱਗੇ ਮੰਗੋ, ਭਾਈ ਕਿਸੇ ਕੋਲੇ ਥਾਣੇ ਕਚਹਿਰੀ ਜਾਣ ਦੀ ਲੋੜ। ਇਹ ਸਾਰੇ ਮਾਹੌਲ ਨੂੰ ਦੇਖਦੇ ਹੋਏ
ਜੇ ਵਾਅਦਿਆਂ ਦੀ ਗੱਲ ਕਰੀਏ ਜਾਂ ਫਿਰ ਜਿਹੜਾ ਕਾਨੂੰਨ ਵਿਵਸਥਾ ਖਰਾਬ ਹੋਣ ਦੀ, ਤਾਂ ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦੀ ਰਹੀ ਆ।
ਕਾਂਗਰਸ ਪਾਰਟੀ, ਜਿਹੜੀ ਅੱਜ ਸੂਬੇ ਦੇ ਵਿੱਚ ਓਪੋਜੀਸ਼ਨ ਦੀ ਪਾਰਟੀ ਹੈ,
ਕੀ ਲੱਗਦਾ ਇਸ ਵਾਰ ਵਿਸ਼ੇਸ਼ ਕੀ ਹੈ ਜੀ?
ਸਰ, ਗੱਲ ਇਹ ਹੈ ਵੀ ਜਿਹੜਾ ਕੋਈ ਕਰੇਗਾ, ਉਹਨੂੰ ਭਰਨਾ ਹੀ ਪਏਗਾ, ਹੈ ਨਾ?
ਜ਼ਿੰਮੇਵਾਰੀ ਬਣਦੀ ਹੈ ਆਪਣੀ ਕਿ ਆਪਾਂ ਲੋਕਾਂ ਦੀ ਗੱਲ ਪ੍ਰਸ਼ਾਸਨ ਕੋਲ ਪਹੁੰਚਾਈਏ ਕਿ ਨਿਚਲੇ ਲੈਵਲ ਤੇ ਤੁਹਾਡੇ ਥਾਣਿਆਂ ਦੇ, ਤੁਹਾਡੇ ਚੌਂਕੀਆਂ ਦੇ, ਤੁਹਾਡੇ ਅਫਸਰਾਂ ਦੇ ਇਹ ਹਾਲਾਤ ਨੇ ਕਿ ਲੋਕ ਤੁਸੀਂ ਵਿਸ਼ਵਾਸ ਪਾਤਰ ਨਹੀਂ ਰਹੇ।
ਜੇ ਮੰਨ ਲਓ ਸਾਡੇ ਤੋਂ ਕਿਤੇ ਗਲਤੀਆਂ ਹੋਈਆਂ ਜਾਂ ਉਸ ਵੇਲੇ ਜਿਹੜਾ ਹੋਇਆ ਸਾਡੇ ਅਸੀਂ ਨਹੀਂ ਉਤਰੇ ਆਪਣੇ ਉਸੇ ਤੇ ਲੋਕਾਂ ਨੇ ਬਦਲਿਆ, ਪਰ ਇੱਕ ਚੰਗੀ ਆਸ 'ਚ ਲੈ ਕੇ ਕੀਤਾ, ਪਰ ਉਸ ਨਾਲੋਂ ਵੀ ਬਹੁਤ ਮਾੜਾ ਹੋ ਰਿਹਾ ਲੋਕਾਂ ਨਾਲ। ਇਸ ਕਰਕੇ ਇਹਨਾਂ ਕੋਲੇ ਇੰਨੇ ਤਕਰੀਬਨ 90 ਤੋਂ ਉੱਪਰ ਇਹਨਾਂ ਕੋਲੇ ਬਹੁਮਤ ਹੈ, ਇਹ ਕੋਈ ਵੀ ਕਾਨੂੰਨ ਬਣਾ ਕੇ ਉਹਨੂੰ ਰੋਕ ਸਕਦੇ ਨੇ।
ਤੁਹਾਡੇ ਨਾਂ ਤੇ ਕੋਈ ਜ਼ਿੰਮੇਵਾਰੀ ਨਹੀਂ ਲੈ ਰਿਹਾ। ਸਿਰਫ ਆਪਣੇ ਅਕਾਵਾਂ ਦੇ, ਆਪਣੇ ਪੋਲੀਟੀਕਲ ਗੁਰੂਆਂ ਦੀ ਚਾਕਰੀ ਕਰਨ ਤੋਂ ਇਲਾਵਾ ਅੱਜ ਮੁਲਾਜ਼ਮ ਕੋਈ ਕੰਮ ਨਹੀਂ ਕਰ ਰਿਹਾ।
ਤੁਸੀਂ ਲੰਬੇ ਸਮੇਂ ਤੋਂ ਪਾਰਟੀ ਦੇ ਵਿੱਚ ਹੋ, ਤੁਹਾਨੂੰ ਕੀ ਲੱਗਦਾ ਇੱਥੇ ਧਰਨਾ ਲਾ ਕੇ ਜਿਹੜੇ 10 ਵਰਕਰ ਨੇ ਉਹਨਾਂ ਨੂੰ ਸੁਣਾਉਣਾ ਜ਼ਰੂਰੀ ਆ ਜਾਂ ਲੋਕਾਂ ਵਿੱਚ ਜਾ ਕੇ ਲੋਕਾਂ ਨੂੰ ਸੁਣਾਉਣਾ ਜ਼ਰੂਰੀ ਹੈ ਜੀ?
ਨਹੀਂ ਨਹੀਂ, ਜਿਹੜੇ ਧਰਨੇ ਨੇ ਇਹ ਤੁਸੀਂ ਬਿਲਕੁਲ ਬਹੁਤ ਅੱਛਾ ਸਵਾਲ ਕਿਹਾ ਸਰਦਾਰ ਸਾਹਿਬ।
ਬਾਜਵਾ ਸਾਹਿਬ ਨੇ ਗੱਲ ਕੀਤੀ ਕਿ ਡੋਪ ਟੈਸਟ ਕਰਾਓ ਜੀ ਸਭ ਦਾ, ਪਤਾ ਲੱਗ ਜੂਗਾ ਕਾਲੀਆਂ ਭੇੜਾਂ ਕਿਹੜੀਆਂ।
ਇਹ ਤੁਹਾਡੇ ਮਾਧਿਅਮ ਰਾਹੀਂ ਜਦ ਅਸੀਂ ਇੱਥੇ ਇਕੱਠੇ ਹੋਏ ਹਾਂ, ਮੇਰੇ ਖਿਆਲ ਉਹ ਜਿਹੜਾ ਘਰ 'ਚ ਬੈਠਾ ਹੈ, ਕੋਈ ਮੁਲਾਜ਼ਮ ਹੈ, ਕੋਈ ਭੈਣ ਸਾਡੀ ਘਰ ਬੈਠੀ ਹੈ, ਭਾਈ ਦਿਹਾੜੀ ਤੇ ਗਿਆ, ਉਹਨਾਂ ਕੋਲੇ ਸਾਡੀ ਆਵਾਜ਼ ਪਹੁੰਚੇਗੀ।
ਦਾਅਵਾ ਇਹ ਕਿ 70% ਮੁਲਾਜ਼ਮ ਜਿਹੜੇ ਆਪ ਨਸ਼ਾ ਕਰ ਰਹੇ ਆ। ਜਿਹੜਾ ਆਪ ਕਰ ਰਿਹਾ ਉਹ ਕਿਹਨੂੰ ਰੋਕੂਗਾ?
ਇਸ ਕਰਕੇ ਇਹ ਇਕੱਠ ਕਰਕੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਤਾਂ ਕਿ ਉਹਨਾਂ ਵੀ ਆਪਣੇ ਸੁਚੇਤ ਹੋਣ, ਕਿਉਂਕਿ ਉਹ ਵਿਚਾਰੇ ਕੰਮ ਕਰਕੇ ਆਉਂਦੇ ਨੇ, ਆਉਂਦਿਆਂ ਨੂੰ ਚੋਰੀ ਹੋ ਜਾਂਦੀ ਹੈ ਵਿਚਾਰਿਆਂ ਦੀ ਔਰ ਉਹਨਾਂ ਨੂੰ ਕੋਈ ਨਿਆਂ ਨਹੀਂ ਮਿਲਦਾ।
ਕਿਉਂ ਨਹੀਂ ਕਰਾਉਂਦੀ ਸਰਕਾਰ? ਕਰਾਵੇ ਅੱਜ ਡੋਪ ਟੈਸਟ, ਸਾਰਿਆਂ ਦੇ ਕਰਾਵੇ ਚੈਕਿੰਗ। ਸੋ ਹਾਲਾਤ,
ਇਸ ਕਰਕੇ ਇਹ ਇੱਕ ਪ੍ਰੋਸੈਸ ਹੈ, ਪੋਲੀਟੀਕਲ ਪ੍ਰੋਸੈਸ ਹੈ।
ਸਾਲ ਡੇਢ ਰਹਿ ਗਿਆ ਚੱਜ ਨਾਲ ਸਰਕਾਰ, ਜਿਹਦੇ ਚੋਂ 6-8 ਮਹੀਨੇ ਇਹਨਾਂ ਨੇ
ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਕੋਲ ਸਾਡੀ ਘਰ ਘਰ ਆਵਾਜ਼ ਪਹੁੰਚੇਗੀ।
ਸਰ, 500 ਮੀਟਰ ਦੀ ਦੂਰੀ ਤੇ ਦੋ ਧਰਨੇ ਜਗ੍ਹਾ ਹੈਗੀ ਆ, ਕਾਂਗਰਸ ਵੱਲੋਂ ਹੀ ਲੱਗੇ ਨੇ, ਕਿਉਂ ਨਹੀਂ ਇੱਕ ਜਗ੍ਹਾ ਬੈਠ ਕੇ ਇਕੱਠੇ ਹੁੰਦੇ
ਚੋਣਾਂ 'ਚ ਕੱਢ ਦੇਣੇ, ਪੰਚਾਇਤ ਦੀਆਂ ਚੋਣਾਂ ਇਹਨਾਂ ਦੀਆਂ ਪਈਆਂ,
ਉਹ ਉਹ
ਕਾਂਗਰਸ?
ਬਾਈ ਇਲੈਕਸ਼ਨ ਇਹਨਾਂ ਦੇ ਪਏ ਆ, ਕਾਰਪੋਰੇਸ਼ਨ ਕਮੇਟੀਆਂ ਇਹਨਾਂ ਦੀਆਂ ਪਈਆਂ, ਕੋਈ ਨਹੀਂ ਆਉਂਦਾ।
ਉਹ ਉਹ ਭਾਈ ਸਾਹਿਬ, ਮੈਂ ਤੁਹਾਨੂੰ ਕਲੀਅਰ ਕਰਦਾ, ਉਹ ਐਕਚੁਅਲ ਕੀ ਸੀ ਵੀ ਜਿੱਥੇ ਵੀ ਡੀਐਸਪੀ ਸਾਹਿਬ ਬੈਠਦੇ ਨੇ ਉੱਥੇ ਲਾਣੇ ਸੀ, ਕਿਉਂਕਿ ਸਾਡਾ ਜਿਹੜਾ ਮਿੰਨੀ ਸੈਕਟਰੀਏਟ 'ਚ ਅਲੱਗ-ਅਲੱਗ ਡੀਐਸਪੀ ਸਾਹਿਬਾਨ ਉਹਦੇ ਬਿਰਾਜਮਾਨ ਨੇ, ਉਪਸਥਿਤ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ।
ਪਤਾ ਹੈ ਸਾਰਿਆਂ ਨੂੰ ਕਿ ਜੋ ਗੱਲਾਂ ਕੀਤੀਆਂ ਸੀ ਲੋਕਾਂ ਨੇ ਜਵਾਬ ਨਹੀਂ। ਇੱਕ ਹੌਸਲਾ ਜ਼ਰੂਰ ਹੈ ਕਿ ਅਸੀਂ ਤਾਂ ਜੀ ਕੌਂਸਲ ਕਹਿ ਕੇ ਅਸੀਂ ਧੱਕਾ ਕਰਕੇ ਅਸੀਂ ਤਾਂ ਖੈਰ
ਇਸ ਕਰਕੇ ਜੋ ਪਾਰਟੀ ਹਾਈ ਕਮਾਂਡ ਦੀ ਗਾਈਡਲਾਈਨ ਦੇ ਮੁਤਾਬਿਕ ਹੀ ਰੱਖਿਆ ਗਿਆ।
ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਜਾਂ ਫਿਰ ਗ੍ਰਹਿ ਮੰਤਰੀ ਵੀ ਮੁੱਖ ਮੰਤਰੀ ਸਾਹਿਬ ਹੀ ਨੇ,
ਜਿੱਤ ਲਾਂਗੇ, ਅਸੀਂ ਉਹ ਜਿੱਤ ਲਾਂਗੇ। 13 ਕਹਿੰਦੇ ਸੀ, 13 ਸੀਟਾਂ ਆਉਣਗੀਆਂ, ਤਿੰਨ ਰਹਿ ਗਈਆਂ।
ਹਾਂਜੀ,
ਉਹਨਾਂ ਨੂੰ ਤੁਸੀਂ ਵਿਸ਼ੇਸ਼ ਤੌਰ ਤੇ ਸੰਦੇਸ਼ ਕੀ ਦਿੰਦੇ ਹੋ?
ਉਹ ਤਿੰਨ ਵੀ ਤਾਂ ਆ ਗਈਆਂ, ਕਿਤੇ ਦੂਜੀਆਂ ਪਾਰਟੀਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਕਿਤੇ ਵੋਟ ਮੰਗੀ ਜਾਂਦੀ ਹੈ, ਕਿਤੇ ਕੁਝ ਹੋ ਜਾਂਦਾ।
ਮੈਂ ਇਹ ਚਾਹਾਂਗਾ ਵੀ ਲੋਕਾਂ ਨੇ ਬੜੀ ਆਸਾਂ ਨਾਲ ਸਰਕਾਰਾਂ ਬਣਦੀਆਂ ਨੇ ਔਰ ਉਹਨਾਂ ਨੂੰ ਜੋ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨੂੰ ਸਮਝ ਕੇ ਕਰਨਾ ਚਾਹੀਦਾ।
ਇੱਕ ਸੀਟ ਨਹੀਂ ਸੀ ਆਣੀ ਜੋ ਹਾਲਾਤ ਨੇ ਇਹਨਾਂ ਦੇ, ਇੱਕ ਸੀਟ।
ਹੁਣ ਤੁਸੀਂ ਦੇਖੋ ਪਟਿਆਲੇ ਦੇ ਹਾਲਾਤ ਕੀ ਨੇ। ਪਟਿਆਲੇ 'ਚ ਪਹਿਲਾਂ ਰੇਹੜੀਆਂ ਹਟਾਈਆਂ ਜਾਂਦੀਆਂ ਨੇ, ਆਪਣੀ ਸਰਕਾਰ ਤੋਂ ਲਗਾਉਣ ਵਾਸਤੇ ਐਮਐਲਏ ਸਾਹਿਬ ਨੂੰ ਯਤਨ ਕਰਨਾ ਪੈਂਦਾ ਹੈ।
ਤੇ ਇਹ ਸਾਰਾ ਜਿਹੜਾ ਮਾਹੌਲ ਅੱਜ ਸਿਰਜਿਆ ਗਿਆ ਹੈ, ਜੇ ਇਹੀ ਹਾਲਾਤ ਰਹੇ ਇੱਕ ਡੇਢ ਸਾਲ ਆਪਣਾ ਧਰਨਾ ਨਿਕਲਣਾ ਨਹੀਂ।
ਫਿਰ 22 ਨੰਬਰ ਤੋਂ ਦੋ ਰਸਤੇ ਬੰਦ ਕਰਤੇ ਜਾਂਦੇ ਨੇ। ਮੈਂ ਅਜੀਬ ਤਰ੍ਹਾਂ ਦੇ ਨਵੇਂ ਕੰਮ ਦੇਖ ਰਿਹਾ ਹੈ ਸਰਕਾਰ ਦੇ, ਇਹ ਕੋਈ ਕੰਮ ਨਹੀਂ ਹਨ। ਪਹਿਲਾਂ ਕੰਮ ਕ੍ਰੀਏਟ ਕਰਿਆ ਜਾਂਦਾ ਹੈ, ਫਿਰ ਉਸ ਕੰਮ ਨੂੰ ਵਧਾ ਚੜਾ ਕੇ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਅਸੀਂ ਇਹ ਕਰਤਾ।
ਸਾਡੇ ਯੂਟੀ ਜੀ ਆਏ ਨੇ, ਜੀ ਆਪਣੇ ਸਾਥੀ ਨੂੰ ਤੁਸੀਂ ਮੁੰਡੇ ਵਿੱਚ ਚਲਾ ਵੀ ਆਏ।
ਇਹ ਕੋਈ ਕੰਮ ਨਹੀਂ ਹਨ।
ਸਾਡੇ ਸੀਨੀਅਰ ਲੀਡਰ ਹੋ ਤੁਸੀਂ, ਜਦੋਂ ਮੂਹਰੇ ਬੈਠਦੇ ਹੋ ਇੱਕ ਦਿਸ਼ਾ ਮਿਲਦੀ ਹੈ ਲੋਕਾਂ ਨੂੰ ਵਰਕਰਾਂ ਨੂੰ।
ਇਹ ਸਰਕਾਰਾਂ ਦੇ ਜਿਹੜੇ ਕੰਮ ਨੇ, ਲੋਕਾਂ ਨੂੰ ਸਹੂਲਤਾਂ ਦੇਣੇ ਕੰਮ ਨੇ, ਇਹ ਪਹਿਲਾਂ ਹੀ ਨਹੀਂ ਬੰਦ ਕਰਨੇ ਚਾਹੀਦੇ ਸੀ।
ਅੱਗੇ ਆ ਜਾਓ।
ਤੇ
ਤੁਹਾਡੇ ਮੁਤਾਬਕ ਐਮਐਲਏ ਨੂੰ ਤਜਰਬੇ ਦੀ ਘਾਟ ਹੋਣ ਦੇ ਕਰਕੇ ਹੈਗਾ ਜਾਂ
ਝੰਡਾ ਦਿਓ ਜੀ, ਬੁਲਾ ਦਿਓ।
ਔਰ ਇਹ ਉਹਨਾਂ ਨੂੰ ਕੰਮ ਕਰਨ 'ਚ ਪ੍ਰੋਬਲਮ ਆ ਰਹੀ ਹੈ।
ਆਹ ਆ ਝੰਡਾ ਲਓ।
ਤੁਸੀਂ ਆਪ ਹੀ ਦੇਖ ਰਹੇ ਹੋ, ਕਿਉਂਕਿ ਉਹਨਾਂ ਨੇ ਜਿਹੜੇ ਹੁਣ ਰੇਹੜੀਆਂ ਤੁਸੀਂ ਦੇਖੀ ਹੈ, ਕਿੰਨੇ ਗਰੀਬ ਆਦਮੀ ਕੰਮ ਕਰ ਰਹੇ ਸੀ, ਪਹਿਲਾਂ ਹਟਾ ਤੇ ਫਿਰ ਲੱਗ ਗਏ ਉਹਨਾਂ ਦੇ ਇੰਟਰਵੈਨ ਤੇ, ਫਿਰ ਉਹ ਧਰਨੇ ਲੱਗੇ, ਫਿਰ ਉਸ ਤੋਂ ਬਾਅਦ ਉਹ ਜਿਹੜੇ 22 ਨੰਬਰ ਦੋ ਹੋਏ ਦੁਕਾਨਦਾਰ ਸਾਹਮਣੇ ਆਏ।
ਇਹ ਜਿਹੜੇ ਵੱਡੇ ਲੀਡਰ ਜਿੰਨੇ ਅੱਗੇ ਹੋ ਕੇ ਚੱਲਣਗੇ ਉਵੇਂ ਹੀ। ਤੇ ਬੇਨਤੀ ਹੈ ਮੇਰੀ, ਜਿਹੜੇ ਵੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ
ਇਹ ਤਾਂ ਸਰਕਾਰਾਂ ਦੇ ਜਿਹੜੇ ਰੂਟੀਨ ਵਾਲੇ ਕੰਮ ਨੇ, ਉਹਨਾਂ ਨੂੰ ਬਹੁਤ ਵੱਡੇ ਤਰੀਕੇ ਨਾਲ ਦਿਖਾਇਆ ਜਾ ਰਿਹਾ।
ਮਹਿਤਾ ਸਾਹਿਬ ਕਹਿ ਰਹੇ ਨੇ ਅਫਸਰਸ਼ਾਹੀ ਸਰਕਾਰ ਤੇ ਭਾਰੂ ਆ, ਮੰਨਦੇ ਹੋ?
ਜਿੰਨੇ ਵੀ, ਆਪਾਂ ਇੱਕ ਸਾਂਝੇ ਮੰਚ ਤੇ ਖੜ ਕੇ ਗੱਲ ਕਰ ਰਹੇ ਹਾਂ। ਜਿਨ੍ਹਾਂ ਦੀ ਕੋਈ ਆਪਣੀ ਤਕਲੀਫ ਹੈ, ਕੋਈ ਗੱਲ ਕਰਨਾ ਚਾਹੁੰਦੇ, ਸਾਡੇ ਜੱਸਾ ਸਰਪੰਚ ਜੀ ਖੜੇ ਨੇ।
ਨਹੀਂ, ਉਹਦੇ 'ਚ ਇੱਕ ਤਾਲਮੇਲ ਨਹੀਂ ਮੰਨ ਰਿਹਾ ਮੈਂ ਸਮਝਦਾ, ਕਿਉਂਕਿ ਜੋ ਪੋਲੀਟੀਕਲ ਅਸੀਂ ਦੇਖਿਆ ਪਹਿਲਾਂ ਵੀ ਸਰਕਾਰ 'ਚ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਜਿਹੜੇ ਪਟਿਆਲੇ ਦੇ ਕੰਮ ਹੁੰਦੇ ਸੀ, ਉਹ ਕੁਛ ਇੱਕ ਦੋ ਬੰਦਿਆਂ ਦੀ ਗਲਤੀ ਕਰਕੇ ਉਹ ਸਾਰੇ ਕੰਮ ਖਰਾਬ ਹੋਏ, ਪਰ ਕੰਮ ਬਹੁਤ ਹੋਏ।
ਮੁੱਦਾ ਸਿਰਫ ਬਾਰ-ਬਾਰ ਮੈਂ ਇੱਕੋ ਹੀ ਗੱਲ ਕਰ ਰਿਹਾ ਕਿ ਆਪਾਂ ਲਾ ਐਂਡ ਆਰਡਰ ਤੋਂ ਇੱਧਰੋਂ ਨਹੀਂ ਹਿੱਲਣਾ। ਆਪਾਂ ਅੱਜ ਲਾ ਐਂਡ ਆਰਡਰ ਦੇ ਮੁੱਦੇ ਤੇ ਇਕੱਠੇ ਹੋਏ ਹਾਂ, ਲਾ ਐਂਡ ਆਰਡਰ ਦੀ ਗੱਲ ਕਰਨੀ ਹੈ ਤੇ ਉਸੇ ਵਿਸ਼ੇ ਤੇ ਬੋਲਿਆ ਜਾਵੇ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇੱਕ ਸਿਸਟਮ ਬਣਨਾ ਚਾਹੀਦਾ, ਪੋਲੀਟੀਕਲ ਸਿਸਟਮ, ਤਾਂ ਕਿ ਲੋਕਾਂ ਨੂੰ ਜੋ ਜਿਸ ਆਸ ਨਾਲ ਲੋਕਾਂ ਨੇ ਉਹਨਾਂ ਨੂੰ ਦਿੱਤਾ ਹੈ, ਫਤਵਾ ਦਿੱਤਾ ਹੈ, ਕੋਈ ਬਹੁਤ ਛੋਟੀ, ਇਹ ਕੋਈ ਛੋਟੀ ਗੱਲ ਨਹੀਂ ਵੀ ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਵੱਡੇ ਵੱਡੇ ਲੀਡਰ ਹਾਰ ਗਏ ਔਰ ਲੋਕਾਂ ਨੇ ਜਿਹੜਾ ਵਿਸ਼ਵਾਸ ਪ੍ਰਗਟ ਕਰਿਆ ਸੀ, ਉਹ ਤਾਂ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਵੀ ਉਹ ਬਹੁਤ ਜ਼ਿਆਦਾ ਉਹਨਾਂ ਲੋਕਾਂ ਨੂੰ ਬੇਆਸ ਹੋਏ ਆ ਲੋਕਾਂ ਨੂੰ।
ਜਿਸ ਤਰ੍ਹਾਂ ਹੀ ਤਾਂ ਪਹਿਲਾਂ ਕੁਝ ਸਾਥੀ ਜਿਹੜੇ ਆਏ ਨੇ, ਉਹਨਾਂ ਦਾ ਨਾਮ ਮੈਂ ਮੰਚ ਤੋਂ ਹਾਜ਼ਰੀ ਲਵਾ ਲਾਂ। ਮਲਕੀਤ ਸਿੰਘ ਜੀ ਸਰਪੰਚ ਕੇਵਲ ਸਿੰਘ ਜੀ, ਮਾਖਸਨ ਜੀ, ਸਰਦਾਰ ਸਿੰਘ ਜੀ ਮੈਂਬਰ, ਜੱਗੀ ਜੀ ਘਰੋਦੇ ਤੋਂ, ਹਰਜਿੰਦਰ ਸਿੰਘ ਜੀ ਘਰੋਦੇ ਤੋਂ, ਗਨੀ ਜੀ, ਜੀ, ਅਜੀਤ ਸਿੰਘ ਜੀ ਰੋਟੀ ਖਾਸ ਤੋਂ।
ਨਗਰ ਨਿਗਮ ਦੀਆਂ ਔਰ ਪੰਚਾਇਤੀ ਚੋਣਾਂ ਨਾ ਹੋਣ।